ਅੱਜ ਰੱਖੜੀ ਦਾ ਤਿਉਹਾਰ ਹੈ। ਪੂਰੇ ਦੇਸ਼ 'ਚ ਇਸ ਤਿਉਹਾਰ ਨੂੰ ਬੜੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਅੱਜ ਦੇ ਦਿਨ ਭੈਣਾਂ ਆਪਣੇ ਭਰਾ ਦੇ ਗੁੱਟ 'ਤੇ ਰੱਖੜੀ ਬੰਨ੍ਹਦੀਆਂ ਨੇ ਤੇ ਉਹਨਾਂ ਦੀ ਲੰਬੀ ਉਮਰ ਦੀ ਕਾਮਨਾ ਕਰਦੀਆਂ ਨੇ। ਦੂਜੇ ਪਾਸੇ ਭਰਾ ਆਪਣੇ ਭੈਣਾਂ ਨੂੰ ਸਾਰੀ ਉਮਰ ਦੀ ਰੱਖਿਆ ਕਰਨ ਦਾ ਭਰੋਸਾ ਦਿਵਾਉਂਦੇ ਨੇ। ਉੱਥੇ ਹੀ ਅੱਜ ਹੁਸ਼ਿਆਰਪੁਰ ਦੀ ਜ਼ਿਲ੍ਹਾ ਜੇਲ੍ਹ ਦੇ ਵਿੱਚ ਭਾਰੀ ਸੰਖਿਆ ਦੇ ਵਿੱਚ ਭੈਣਾਂ ਆਪਣੇ ਭਰਾ ਜੋ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਰੱਖੜੀ ਬੰਨ੍ਹਣ ਦੇ ਲਈ ਪਹੁੰਚੀਆਂ। ਇਸ ਮੌਕੇ ਹੁਸ਼ਿਆਰਪੁਰ ਜੇਲਰ ਨੇ ਵੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਵੱਲੋਂ ਇਸ ਤਿਉਹਾਰ ਨੂੰ ਦੇਖਦੇ ਹੋਏ ਪੁਖਤਾ ਪ੍ਰਬੰਧ ਕੀਤੇ ਗਏ ਨੇ। ਤਾਂ ਅੱਜ ਜੇਲ੍ਹ ਦੇ ਵਿੱਚ ਜਾ ਕੇ ਭੈਣਾਂ ਆਪਣੇ ਭਰਾਵਾਂ ਦੇ ਰੱਖੜੀਆਂ ਬੰਨ੍ਹ ਰਹੀਆਂ ਨੇ।
ਵਧੀਆ ਪ੍ਰਬੰਧ ਆ।
ਕਿੰਨੀ ਕੁ ਖੁਸ਼ੀ ਹੋਈ ਅੱਜ ਰੱਖੜੀ ਬੰਨ੍ਹ ਕੇ ਭਰਾ ਨੂੰ?
ਬਹੁਤ ਖੁਸ਼ੀ ਹੋਈ ਹੈ, ਬੇਟਾ ਮੇਰਾ।
ਅੱਛਾ, ਬੇਟਾ ਤੁਹਾਡਾ ਜੀ।
ਹਾਂਜੀ।
ਮਿਲੇ ਹੋ?
ਹਾਂਜੀ।
ਜੇਲ੍ਹ ਵੱਲੋਂ ਕਿਹੋ ਜਿਹੇ ਪ੍ਰਬੰਧ ਸੀਗੇ?
ਨਹੀਂ, ਬਹੁਤ ਵਧੀਆ ਹੈ, ਬਹੁਤ ਵਧੀਆ।
ਠੀਕ। ਕੀ ਨਾਮ ਹੈ ਤੁਹਾਡਾ ਜੀ?
ਜੋਤੀ ਕੌਰ।
ਜੋਤੀ ਜੀ, ਕਿੱਥੋਂ ਆਏ ਹੋ?
ਸ਼ਿਵੇਸ਼ ਨਗਰ।
ਕੀ ਕੌਣ ਹੈ ਤੁਹਾਡਾ ਇੱਥੇ ਬੰਦ ਜੀ?
ਮੇਰਾ ਭਰਾ।
ਅੱਜ ਰੱਖੜੀ ਬੰਨੀ ਹੈ, ਕਿੰਨੀ ਕੁ ਖੁਸ਼ੀ ਹੋਈ?
ਬਹੁਤ ਜ਼ਿਆਦਾ ਖੁਸ਼ੀ, ਬਹੁਤ ਖੁਸ਼ੀ ਹੋਈ, ਬਹੁਤ ਚੰਗਾ ਲੱਗਾ।
ਸਰ, ਅੱਜ ਰੱਖੜੀ ਦਾ ਤਿਉਹਾਰ ਆ, ਬਹੁਤ ਸਾਰੀਆਂ ਭ- ਭਰਾ ਅੰਦਰ ਬੰਦ ਨੇ, ਭੈਣਾਂ ਵੀ ਨੇ। ਜੇਲ੍ਹ ਪ੍ਰਬੰਧ ਜੇਲ੍ਹ ਵੱਲੋਂ ਕਿਹੋ ਜਿਹੇ ਪ੍ਰਬੰਧ ਹੈ ਜੀ?
ਅੱਜ ਰੱਖੜੀ ਦੇ ਤਿਉਹਾਰ ਦੇ ਮੌਕੇ ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਜੋ ਬੰਦੀ ਵੀਰ ਜੇਲ੍ਹ ਦੇ ਅੰਦਰ ਬੰਦ ਨੇ, ਉਹਨਾਂ ਨੂੰ ਉਹਨਾਂ ਦੀਆਂ ਭੈਣਾਂ ਨੂੰ ਮਿਲਣ ਵਾਸਤੇ ਅੱਜ ਦਾ ਟਾਈਮ ਦਿੱਤਾ ਗਿਆ। ਸਵੇਰੇ ਨੌ ਵਜੇ ਤੋਂ ਉਹਨਾਂ ਦੀ ਮੁਲਾਕਾਤ ਸਟਾਰਟ ਕੀਤੀ ਹੋਈ ਹੈ। ਜੇਲ੍ਹ ਦੇ ਅੰਦਰ ਮੇਨ ਗੇਟ ਡਿਊਟੀ ਦੇ ਵਿਚਕਾਰ ਇਹਨਾਂ ਵਾਸਤੇ ਬੈਠਣ ਦਾ ਪ੍ਰਬੰਧ ਕੀਤਾ ਗਿਆ ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਬਾਹਰ ਵੀ ਵੇਟਿੰਗ ਸ਼ੈੱਡ ਦੇ ਨਾਲ ਨਾਲ ਹੋਰ ਵੀ ਬੈਠਣ ਦੇ ਵੱਖਰੇ ਪ੍ਰਬੰਧ ਕਰੇ ਗਏ ਹਨ। ਜੋ ਭੈਣਾਂ ਬਾਹਰੋਂ ਰੱਖੜੀ ਬੰਨ੍ਹਣ ਆਪਣੇ ਵੀਰਾਂ ਨੂੰ ਆ ਰਹੀਆਂ, ਉਹਨਾਂ ਨੂੰ ਮਿਲਣ ਦਿੱਤਾ ਜਾ ਰਿਹਾ। ਜੋ ਅੰਦਰ ਬੰਦੀ ਲੇਡੀਜ਼ ਨੇ, ਉਹਨਾਂ ਦੇ ਵੀਰ ਜੇ ਕੋਈ ਬਾਹਰ ਆ ਰਹੇ ਨੇ ਤਾਂ ਉਹਨਾਂ ਨੂੰ ਵੀ ਰੱਖੜੀ ਬੰਨ੍ਹਣ ਦਾ ਮੌਕਾ ਦਿੱਤਾ ਗਿਆ ਤੇ ਸ਼ਾਮ ਦੇ ਪੰਜ ਵਜੇ ਤੱਕ ਇਹ ਇਸ ਤਰ੍ਹਾਂ ਸਿਲਸਿਲਾ ਜਾਰੀ ਰਹੇਗਾ।
ਹੁਣ ਤੱਕ ਕਿੰਨੇ ਕੁ ਹੋ ਚੁੱਕੇ ਆ ਜੀ?
ਸਵੇਰੇ ਸਵਾ ਕੁ ਨੌ ਵਜੇ ਤੋਂ ਸ਼ੁਰੂ ਹੋਇਆ ਇਹ, ਸੌ ਪਲੱਸ ਹੁਣ ਤੱਕ ਭੈਣਾਂ ਜਿਹੜੀਆਂ ਰੱਖੜੀ।